ਸੜਕ ਸੁਰੱਖਿਆ ਫੋਰਸ ਤਾਇਨਾਤ ਕੀਤੀ ਗਈ ਹੈ ਸੜਕਾਂ ਦੇ ਉੱਪਰ ਬਕਾਇਦਾ ਤੌਰ ਤੇ। 150 ਦੇ ਕਰੀਬ ਗੱਡੀਆਂ, ਟੌਪ ਜਿਹੜੀਆਂ ਗੱਡੀਆਂ ਨੇ, ਟੋਯੋਟਾ ਹਾਈਲੈਕਸ ਗੱਡੀਆਂ, ਇਹ ਸੜਕਾਂ ਤੇ ਤਾਇਨਾਤ ਰਹਿਣਗੀਆਂ।
ਜੇਕਰ ਨਬਜ਼ ਰੁਕ ਜਾਂਦੀ ਹੈ ਤਾਂ ਉਹਨੂੰ CPR ਕਿਸ ਤਰ੍ਹਾਂ ਦੇਣਾ ਜਾਂ ਫਿਰ ਫਸਟ ਏਡ ਕਿਸ ਤਰ੍ਹਾਂ ਦੇਣਾ, ਉਹਨੂੰ ਹਸਪੀਟਲ ਪਹੁੰਚਾਉਣ ਤੋਂ ਪਹਿਲਾਂ ਹੌਸਲਾ ਵੀ ਦੇ। ਆਪਾਂ ਮਾਨਸਿਕ ਤੌਰ 'ਤੇ ਵੀ ਕਈ ਸ਼ੌਕ ਵਿੱਚ ਆ ਜਾਂਦੇ ਆ, ਤਾਂ ਹਰ ਤਰੀਕੇ ਨਾਲ ਉਸਦੀ ਹੈਲਪ ਕਰਨੀ ਹੈ। ਨੂੰ ਉੱਥੇ MT section ਦੇ ਵਿੱਚ ਸਪੈਸ਼ਲੀ ਇਹ ਚੀਜ਼ਾਂ ਟ੍ਰੇਨ ਕਰਵਾਈਆਂ ਗਈਆਂ ਕਿ ਕਟਰ ਵਗੈਰਾ ਦੇ ਨਾਲ ਵੀ ਕਿਸ ਤਰ੍ਹਾਂ ਨਾਲ ਤੁਸੀਂ ਜਲਦੀ ਤੋਂ ਜਲਦੀ ਉਹਨਾਂ ਨੂੰ ਰਿਕਵਰ ਕਰ ਸਕਦੇ ਹੋ, ਬਾਹਰ ਕੱਢ ਸਕਦੇ ਹੋ, ਅਤੇ ਹਰ ਤਰ੍ਹਾਂ ਦੀ ਸਾਨੂੰ ਟ੍ਰੇਨਿੰਗ ਦਿੱਤੀ।
ਕੈਮਰਾ ਜੀ, ਪਿੱਛੇ ਵੀ ਕੈਮਰਾ ਜੀ, ਦੋਵੇਂ ਪਾਸੇ ਕੈਮਰਾ ਜੀ, ਪਿੱਛੇ ਵੀ ਅੱਗੇ ਜੀ। ਕੋਈ ਵੀ ਚਲਾਨ ਕੈਮਰੇ ਸਾਹਮਣੇ ਕੱਟਿਆ ਜਾਊਗਾ ਜੀ।
ਕੈਮਰਾ। ਜਿਵੇਂ ਇੱਥੋਂ ਬੋਨਟ ਤੇ ਜਾਂਦੇ ਆ ਔਰ ਬੋਨਟ ਪੂਰਾ ਇਹਦੇ ਵਿੱਚ ਕਵਰ ਰਹੇਗਾ, ਜਿਹੜੀ ਵੀ ਚੀਜ਼ ਹੋਏਗੀ ਤੁਸੀਂ ਚਲਾਨ ਕੱਟਣਾ।
ਸਾਰਾ ਕਵਰ ਹੋਊਗਾ ਜੀ, ਡੈਸ਼ ਦੇ ਸਾਹਮਣੇ ਬੋਰਡ ਦਾ ਸਾਰਾ ਆਊਗਾ ਜੀ, ਸਾਰਾ ਕਵਰ ਹੋਊ।
ਪੰਜਾਬ ਸਰਕਾਰ ਨੇ ਨਵੀਂ ਸ਼ੁਰੂਆਤ ਕੀਤੀ ਹੈ, ਪੂਰੇ ਦੇਸ਼ ਦੇ ਵਿੱਚ ਪਹਿਲੀ ਸ਼ੁਰੂਆਤ ਕਹੀ ਜਾ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਸੜਕ ਸੁਰੱਖਿਆ ਫੋਰਸ ਤਾਇਨਾਤ ਕੀਤੀ ਗਈ ਹੈ ਸੜਕਾਂ ਦੇ ਉੱਪਰ ਬਕਾਇਦਾ ਤੌਰ ਤੇ। 150 ਦੇ ਕਰੀਬ ਗੱਡੀਆਂ, ਟੌਪ ਜਿਹੜੀਆਂ ਗੱਡੀਆਂ ਨੇ, ਟੋਯੋਟਾ ਹਾਈਲੈਕਸ ਗੱਡੀਆਂ, ਇਹ ਸੜਕਾਂ ਤੇ ਤਾਇਨਾਤ ਰਹਿਣਗੀਆਂ ਔਰ ਹਾਦਸਿਆਂ ਨੂੰ ਘਟਾਉਣ ਵਾਸਤੇ ਔਰ ਹਾਦਸਿਆਂ ਦੇ ਵਿੱਚ ਜਿਹੜੀ ਮੌਤ ਦੀ ਦਰ ਹੈ ਉਹਨੂੰ ਘਟਾਉਣ ਵਾਸਤੇ ਇਹ ਫੈਸਲਾ ਲਿਆ, ਕਿਉਂਕਿ ਮੌਕੇ ਦੇ ਉੱਪਰ ਜੋ ਕਿ ਹਾਦਸਾ ਹੋਵੇ ਤਾਂ ਜਿਹੜੇ ਮੌਕੇ ਤੇ ਜਿਹੜੇ ਸ਼ੁਰੂਆਤੀ 10-15 ਮਿੰਟ ਹੁੰਦੇ ਆ ਹਾਦਸਾ ਹੋਣ ਤੋਂ ਬਾਅਦ, ਉਸ ਸਮੇਂ ਤੇ ਕੱਢ ਕੇ ਜਿਹੜੇ ਹਾਦਸੇ ਦੇ ਸ਼ਿਕਾਰ ਹੋਏ ਹੋਏ ਲੋਕ ਹੋਣਗੇ ਉਹਨਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਜਾ ਸਕੇ, ਉਹਨਾਂ ਦਾ ਇਲਾਜ ਕਰਾਇਆ ਜਾ ਸਕੇ। ਔਰ ਨਾਲ ਹੀ ਹੋਰ ਵੀ ਗੱਡੀਆਂ ਜਿਹੜੀਆਂ ਦੇਖੋਗੇ ਤੁਸੀਂ, ਟੌਪ ਕਲਾਸ ਗੱਡੀਆਂ ਨੇ, ਇਹਨਾਂ ਦੇ ਵਿੱਚ ਬਕਾਇਦਾ ਤੌਰ ਤੇ ਬਹੁਤ ਸਾਰੇ ਹੋਰ ਫੰਕਸ਼ਨਸ ਵੀ ਐਡ ਕੀਤੇ ਗਏ ਆ, ਇਹਨਾਂ ਦੇ ਵਿੱਚ ਕੈਮਰਾਜ਼ ਲਗਾਏ ਗਏ ਆ, ਚਲਾਨ ਕੱਟਣ ਦੀ ਵੀ ਜਿਹੜੀ ਹੈ ਇਹਨਾਂ ਨੂੰ ਪਰਮਿਸ਼ਨ ਰਹੇਗੀ। ਔਰ ਉੱਥੇ ਹੀ ਤਾਇਨਾਤੀ ਜਿਨ੍ਹਾਂ ਜਿਨ੍ਹਾਂ ਦੀ ਕੀਤੀ ਗਈ ਹੈ, ਗੱਲਬਾਤ ਕਰਦੇ ਹਾਂ, ਕਿਉਂਕਿ ਮਹਿਲਾ ਪੁਲਿਸ ਵੀ ਬਕਾਇਦਾ ਤੌਰ ਤੇ ਡਿਪਲੋਏ ਕੀਤੀ ਗਈ ਹੈ ਔਰ ਗੱਲਬਾਤ ਕਰਦੇ ਹਾਂ ਹੋਰ ਵੀ ਜਿਹੜੇ ਜਵਾਨ ਆ ਉਹਨਾਂ ਨਾਲ ਵੀ। ਮੈਮ, ਕੀ ਨਾਂ ਤੁਹਾਡਾ? ਨਵਜੋਤ ਕੌਰ।
Yes sir, my name is lady constable Navjot Kaur.
ਜੀ ਨਵਜੋਤ ਜੀ, ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਚੁਣਿਆ ਗਿਆ, ਇਹਦੇ ਵਿੱਚ ਬਕਾਇਦਾ ਤੌਰ ਤੇ ਟ੍ਰੇਨਿੰਗ ਵੀ ਹੋਈ ਹੈ ਤੁਹਾਡੀ, ਕਿੱਥੇ ਹੋਈ ਹੈ ਟ੍ਰੇਨਿੰਗ?
ਸਰ, ਸਾਡੀ ਟ੍ਰੇਨਿੰਗ ਉੱਚ ਦਰਜੇ ਦੀ ਟ੍ਰੇਨਿੰਗ ਹੋਈ ਹੈ ਕਪੂਰਥਲੇ, ਤੇ ਸਾਨੂੰ ਸਰਕਾਰ ਵੱਲੋਂ ਪਹਿਲਾਂ ਸਾਡੀ PAP ਵਿੱਚ ਸੀਗੀ ਜੁਆਇਨਿੰਗ, ਉੱਥੋਂ ਜਵਾਨ ਲਈ ਗਏ ਆ, ਤੇ ਇਹ ਸਰਕਾਰ ਵੱਲੋਂ ਬਹੁਤ ਵਧੀਆ ਪਹਿਲ ਕਦਮੀ ਜਿਵੇਂ ਕੀਤੀ ਗਈ ਹੈ ਕਿ ਅਸੀਂ ਐਕਸੀਡੈਂਟ ਨੂੰ ਰੋਕਣਾ, ਤੇ ਮੈਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦੀ ਹਾਂ ਤੇ ਅਸੀਂ ਆਪਣੀ ਡਿਊਟੀ ਜਿਹੜੀ ਆ ਉਹ ਪੂਰੀ ਤਨਦੇਹੀ ਨਾਲ ਨਿਭਾਵਾਂਗੇ।
ਕੀ ਕੁਝ ਸਿਖਾਇਆ ਗਿਆ ਟ੍ਰੇਨਿੰਗ ਦੇ ਵਿੱਚ, ਕਿਉਂਕਿ ਮੌਕੇ ਦੇ ਹਾਲਾਤਾਂ ਨਾਲ ਨਜਿੱਠਣ ਦੇ ਲਈ ਕਿਸ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ ਤੁਹਾਨੂੰ, ਕੀ ਕੁਝ ਸਿਖਾਇਆ ਗਿਆ?
ਸਾਨੂੰ ਜਿਵੇਂ ਕਿ ਜੇਕਰ ਨਬਜ਼ ਰੁਕ ਜਾਂਦੀ ਹੈ ਤਾਂ ਉਹਨੂੰ CPR ਕਿਸ ਤਰ੍ਹਾਂ ਦੇਣਾ ਜਾਂ ਫਿਰ ਫਸਟ ਏਡ ਕਿਸ ਤਰ੍ਹਾਂ ਦੇਣਾ, ਉਹਨੂੰ ਹਸਪੀਟਲ ਪਹੁੰਚਾਉਣ ਤੋਂ ਪਹਿਲਾਂ ਹੌਸਲਾ ਵੀ ਦੇ। ਆਪਾਂ ਮਾਨਸਿਕ ਤੌਰ 'ਤੇ ਵੀ ਕਈ ਸ਼ੌਕ ਵਿੱਚ ਆ ਜਾਂਦੇ ਆ, ਤਾਂ ਹਰ ਤਰੀਕੇ ਨਾਲ ਉਸਦੀ ਹੈਲਪ ਕਰਨੀ ਹੈ। ਤੇ
ਜਿਵੇਂ ਕਈ ਵਾਰ ਗੱਡੀ ਜ਼ਿਆਦਾ ਕ੍ਰੈਸ਼ ਹੋ ਜਾਂਦੀ ਹੈ, ਮੰਨ ਲਓ ਸੜਕ ਹਾਦਸੇ ਦੇ ਵਿੱਚ ਗੱਡੀ ਪੂਰੀ ਡੈਮੇਜ ਹੋ ਗਈ, ਅੰਦਰ ਜਿਹੜੇ ਬੰਦੇ ਆ ਉਹ ਠੀਕ ਹੈ ਜੇ ਮੰਨ ਲਓ ਉਹਨਾਂ ਦੀ ਜਾਨ ਨਹੀਂ ਗਈ, ਉਸ ਸਮੇਂ ਕੱਢ ਕੇ ਕਟਰ ਦੇ ਨਾਲ ਕੱਟਣਾ, ਉਹ ਵੀ ਟ੍ਰੇਨਡ ਕੀਤਾ ਗਿਆ, ਉਹਦੇ ਬਾਰੇ ਵੀ ਤੁਹਾਨੂੰ?
ਹਾਂਜੀ ਸਰ, ਸਾਨੂੰ ਉੱਥੇ MT section ਦੇ ਵਿੱਚ ਸਪੈਸ਼ਲੀ ਇਹ ਚੀਜ਼ਾਂ ਟ੍ਰੇਨ ਕਰਵਾਈਆਂ ਗਈਆਂ ਕਿ ਕਟਰ ਵਗੈਰਾ ਦੇ ਨਾਲ ਵੀ ਕਿਸ ਤਰ੍ਹਾਂ ਨਾਲ ਤੁਸੀਂ ਜਲਦੀ ਤੋਂ ਜਲਦੀ ਉਹਨਾਂ ਨੂੰ ਰਿਕਵਰ ਕਰ ਸਕਦੇ ਹੋ, ਬਾਹਰ ਕੱਢ ਸਕਦੇ ਹੋ, ਅਤੇ ਹਰ ਤਰ੍ਹਾਂ ਦੀ ਸਾਨੂੰ ਟ੍ਰੇਨਿੰਗ ਦਿੱਤੀ ਗਈ ਹੈ।
Thank you so much. ਤਾਂ ਇਹ ਉਹ ਗੱਡੀਆਂ ਨੇ, ਬਕਾਇਦਾ ਤੌਰ ਤੇ ਅਸੀਂ ਦਿਖਾ ਵੀ ਦਿੰਦੇ ਹਾਂ, ਅੰਦਰ ਹੋਰ ਵੀ ਜਵਾਨ ਜਿਹੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇਹ ਪੂਰੀ ਟ੍ਰੇਨਡ ਫੋਰਸ ਹੋਏਗੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਇਹ ਪੂਰਾ ਅੰਦਰੋਂ ਇੰਟੀਰੀਅਰ ਵੀ ਦਿਖਾਉਂਦੇ। ਕੀ ਨਾਮ ਹੈ ਜੀ ਤੁਹਾਡਾ? ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਹਾਦਰ ਸਿੰਘ ਹੈ ਜੀ।
ਬਹਾਦਰ ਸਿੰਘ ਜੀ, ਬਹਾਦਰ ਸਿੰਘ ਜੀ, ਉੱਚ ਕੋਟੀ ਦੀ ਜਿਹੜੀ ਟ੍ਰੇਨਿੰਗ ਵੀ ਦਿੱਤੀ ਗਈ ਹੈ ਤੁਹਾਨੂੰ ਬਕਾਇਦਾ ਤੌਰ ਤੇ, ਔਰ ਕਿਵੇਂ ਦਾ ਮਹਿਸੂਸ ਹੋ ਰਿਹਾ ਹੁਣ ਸੜਕਾਂ ਤੇ ਗੱਡੀਆਂ ਤੁਹਾਡੀਆਂ ਦੌੜਨ ਜਾ ਰਹੀਆਂ ਔਰ ਸੜਕਾਂ ਤੇ ਤੁਸੀਂ ਡਿਊਟੀ ਕਰਦੇ ਨਜ਼ਰ ਆਓਗੇ?
ਹਾਂ ਜੀ, ਡਿਊਟੀ ਸੜਕਾਂ 'ਤੇ ਹਰ ਟਾਈਮ ਕਰਾਂਗੇ ਜੀ, ਆਪਦੀ ਇਮਾਨਦਾਰੀ ਨਾਲ ਡਿਊਟੀ ਕਰਾਂਗੇ। ਕੋਈ ਕੋਈ ਐਕਸੀਡੈਂਟ ਹੁੰਦਾ, ਉਹਨੂੰ 10-15 ਮਿੰਟਾਂ 'ਚ ਬੰਦਾ ਉੱਥੇ ਪਹੁੰਚ ਕੇ ਉਹਨੂੰ ਹਸਪੀਟਲ ਦਾਖਲ ਕਰਾਵਾਂਗੇ, ਜਾਨ ਕਿਸੇ ਜਾਨੀ ਜਾਨ ਬਚਾਵਾਂਗੇ ਜੀ ਅਸੀਂ।
ਕੀ ਕੁਛ ਹੈ ਇਸ ਗੱਡੀ ਦੇ ਵਿੱਚ? ਮੈਂ ਜ਼ਰੂਰ ਚਾਹੁੰਦਾ ਜੇ ਤੁਸੀਂ ਕੁਛ ਦੱਸ ਸਕੋ ਤਾਂ, ਕੋਈ ਗੱਡੀ ਦੇ ਵਿੱਚ ਕੀ ਕੁਛ ਫੰਕਸ਼ਨਸ ਕੀ ਕੁਛ ਨੇ, ਕੈਮਰਾ ਜਾਂ ਹੋਰ ਕੀ ਕੁਛ ਹੈ?
ਕੈਮਰਾ ਜੀ ਇੱਥੇ ਸਾਰਾ ਆਪਣਾ ਕੈਮਰੇ ਕੁਮਰੇ ਸੈੱਟ, ਬਾਕੀ ਟਾਕੀ ਸੈੱਟ, ਦੂਜੇ ਸੈੱਟ, ਸਾਰਾ ਕੁਝ ਲੱਗਾ ਹੋਇਆ ਜੀ, ਬੱਤੀਆਂ ਬੁੱਤੀਆਂ ਉੱਪਰ ਗੱਡੀ ਦੀਆਂ।
30-30 ਕਿਲੋਮੀਟਰ ਦੇ ਦਾਇਰੇ 'ਚ ਰਹਿਣਗੀਆਂ?
ਹਾਂਜੀ, 30-35 ਕਿਲੋਮੀਟਰ ਦੇ ਦਾਇਰੇ 'ਚ ਜੀ।
ਠੀਕ ਹੈ, 30-35 ਕਿਲੋਮੀਟਰ ਦੇ ਦਾਇਰੇ 'ਚ ਗੱਡੀਆਂ ਰਹਿਣਗੀਆਂ। ਅੱਗੇ ਵੀ ਕੈਮਰਾ ਲੱਗਿਆ?
ਅੱਗੇ ਵੀ ਕੈਮਰਾ ਜੀ, ਪਿੱਛੇ ਵੀ ਕੈਮਰਾ ਜੀ, ਦੋਵੇਂ ਪਾਸੇ ਕੈਮਰਾ ਜੀ, ਪਿੱਛੇ ਵੀ ਅੱਗੇ ਜੀ। ਕੋਈ ਵੀ ਚਲਾਨ ਕੱਟਿਆ ਜਾਊਗਾ ਕੈਮਰੇ ਸਾਹਮਣੇ ਕੱਟਿਆ ਜਾਊਗਾ ਜੀ।
ਅੱਗੇ ਵੀ ਕੈਮਰਾ। ਹਾਂ, ਅੱਛਾ, ਆਹ ਕੈਮਰਾ ਉਹ ਆ, ਆਹ ਉਹ ਕੈਮਰਾ ਜਿਹਦੇ ਸਾਹਮਣੇ ਚਲਾਨ ਕੱਟਿਆ ਜਾਣਾ ਔਰ ਬੋਨਟ ਤੇ ਰੱਖ ਕੇ ਚਲਾਨ ਕੱਟਿਆ ਜਾਣਾ।
ਹਾਂਜੀ, ਬੁਲਟ ਤੇ ਰੱਖ ਜੀ, ਤਾਂ ਰੱਖੇ।
ਇਹ ਚਾਲੂ ਹੈ ਹੁਣ ਕੈਮਰਾ?
ਕੈਮਰਾ ਗੱਡੀ ਸਟਾਰਟ ਹੋ ਗਈ, ਚੱਲ ਪਊਗਾ ਨਾਲ ਦੀ ਨਾਲ।
ਅੱਛਾ, ਕਰ ਸਕਦੇ ਹੋ?
ਹਾਂਜੀ ਹਾਂਜੀ, ਚੱਲ ਪਊਗਾ ਜੀ ਉਹਦੇ ਨਾਲ।
ਤਾਂ ਗੱਡੀ ਸਟਾਰਟ ਹੋਊਗੀ ਤਾਂ ਨਾਲ ਹੀ ਇਹ ਕੈਮਰਾ ਚੱਲ ਜਾਣਾ। ਦਿਖਾਉਣੇ ਤੁਹਾਨੂੰ, ਸਟਾਰਟ ਕਰ ਰਹੇ ਨੇ ਬਹਾਦਰ ਸਿੰਘ ਜੀ ਗੱਡੀ ਨੂੰ, ਔਰ ਤਾਂ ਜਿਵੇਂ ਹੀ ਗੱਡੀ ਸਟਾਰਟ ਹੋਈ ਆ ਕੈਮਰਾ ਵੀ ਚਾਲੂ ਹੋ ਗਿਆ। ਇਹ ਕੈਮਰਾ ਵੀ ਚਾਲੂ ਹੋ ਗਿਆ ਜੀ?
ਚਾਲੂ ਆ, ਹਾਂਜੀ, ਕੈਮਰੇ ਚਾਲੂ ਹੋ ਗਿਆ ਜੀ।
ਔਰ ਜਿਵੇਂ ਇੱਥੋਂ ਬੋਨਟ ਤੇ ਜਾਂਦੇ ਆ ਔਰ ਬੋਨਟ ਪੂਰਾ ਇਹਦੇ ਵਿੱਚ ਕਵਰ ਰਹੇਗਾ, ਜਿਹੜੀ ਵੀ ਚੀਜ਼ ਹੋਏਗੀ ਤੁਸੀਂ ਚਲਾਨ ਕੱਟਣਾ।
ਸਾਰਾ ਡੈਸ਼ ਦਾ ਜੀ ਸਾਰਾ ਕਵਰ ਹੋਊਗਾ ਜੀ, ਡੈਸ਼ ਦੇ ਸਾਹਮਣੇ ਬੋਰਡ ਦਾ ਸਾਰਾ ਆਊਗਾ ਜੀ, ਸਾਰਾ ਕਵਰ ਹੋ ਜਾਊਗਾ ਜੀ।
ਇਹ ਸਾਰਾ ਕੁਝ ਕਵਰ ਰਹੇਗਾ। ਬਹੁਤ ਧੰਨਵਾਦ ਜੀ। ਤਾਂ ਇਹ ਪੂਰੀਆਂ ਉਹ ਪਿੱਕਾ ਟਾਈਪ ਗੱਡੀਆਂ ਨੇ, ਹਾਈਲੈਕਸ ਗੱਡੀਆਂ ਜਿਹੜੀਆਂ ਦੁਬਈ ਦੀ ਪੁਲਿਸ ਦੇ ਕੋਲ ਜਿਹੜੀਆਂ ਗੱਡੀਆਂ ਨੇ, ਮੁੱਖ ਮੰਤਰੀ ਕਹਿੰਦੇ ਕਿ ਉਸ ਦਰਜੇ ਦੀਆਂ ਅਸੀਂ ਗੱਡੀਆਂ ਦੇਣ ਦੀ ਕੋਸ਼ਿਸ਼ ਕੀਤੀ ਆ, ਤਾਂ ਕਿ ਜੇ ਕੋਈ ਵੱਡਾ ਸਾਧਨ ਵੀ ਹੈ, ਕੋਈ ਵੱਡਾ ਵਹੀਕਲ ਆ ਸੜਕ ਦੇ ਉੱਪਰ, ਮੰਨ ਲਓ ਐਕਸੀਡੈਂਟ ਹੋ ਗਿਆ ਕਿਸੇ ਦਾ, ਤਾਂ ਉਸ ਨੂੰ ਖਿੱਚ ਕੇ ਪਾਸੇ ਕਰਨਾ, ਤਾਂ ਕਿਉਂਕਿ ਇਹ ਕੈਪੇਬਲ ਨੇ ਇਹ ਗੱਡੀਆਂ। ਹਾਈਲੈਕਸ ਗੱਡੀ ਹੈ ਜਿਹੜੀ ਔਰ ਕਾਫੀ ਹੈਵੀ ਗੱਡੀ ਮੰਨੀ ਜਾਂਦੀ ਹੈ ਟੋਯੋਟਾ ਦੀ, ਔਰ ਉਸੇ ਤਰੀਕੇ ਦੇ ਨਾਲ ਇਹਨੂੰ ਡਿਜ਼ਾਈਨ ਵੀ ਕਰਵਾਇਆ ਗਿਆ ਬਕਾਇਦਾ ਤੌਰ ਤੇ ਪੰਜਾਬ ਪੁਲਿਸ ਦੇ ਲਈ, ਸੜਕ ਸੁਰੱਖਿਆ ਫੋਰਸ ਦੇ ਲਈ। ਔਰ ਮੁੱਖ ਮੰਤਰੀ ਕਹਿੰਦੇ ਕਿ ਮੇਰਾ ਸੁਪਨਾ ਸੀ ਔਰ ਤਾਂ ਕਿ ਜਿਹੜੇ ਪੰਜਾਬ ਦੇ ਵਿੱਚ ਆਏ ਦਿਨ ਸੜਕ ਹਾਦਸੇ ਹੁੰਦੇ ਆ, ਹਰ ਸਾਲ ਹਜ਼ਾਰਾਂ ਲੋਕਾਂ ਦੀ ਜਾਨ ਚਲੀ ਜਾਂਦੀ ਹੈ ਸੜਕ ਹਾਦਸਿਆਂ ਦੇ ਵਿੱਚ, ਔਰ ਉਹਨਾਂ ਜਾਨਾਂ ਨੂੰ ਕਿਵੇਂ ਬਚਾਉਣਾ, ਉਹਨਾਂ ਐਕਸੀਡੈਂਟ ਦੇ ਸਮੇਂ ਦਾ ਜਿਹੜਾ ਮੌਕੇ ਤੇ ਜਿਹੜਾ ਕੁਛ ਇੱਕ ਜਿਹੜੇ ਮਿੰਟ ਹੁੰਦੇ ਆ, ਗੋਲਡਨ ਮਿੰਟਸ ਹੁੰਦੇ ਆ, ਔਰ ਉਹਨਾਂ ਸਮੇਂ ਦੇ ਵਿੱਚ, ਉਹਨੇ ਇੱਕ ਟਾਈਮ ਦੇ ਵਿੱਚ ਉਹਨਾਂ ਜਿਹੜੇ ਹਾਦਸੇ ਦੇ ਸ਼ਿਕਾਰ ਹੋਏ ਲੋਕਾਂ ਨੂੰ ਹਸਪਤਾਲਾਂ ਦੇ ਵਿੱਚ ਪਹੁੰਚਾਉਣਾ ਔਰ ਉਸ ਦੇ ਨਾਲ ਹੀ ਟ੍ਰੈਫਿਕ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਕਾਨੂੰਨ ਹੋਰ ਵੀ ਸਖਤ ਕਰਨ ਜਾ ਰਹੀ ਹੈ ਸਰਕਾਰ, ਕਿਉਂਕਿ ਜਿਸ ਤਰੀਕੇ ਨਾਲ ਵਿਦੇਸ਼ਾਂ ਦੇ ਵਿੱਚ ਜਿਹੜਾ ਸਿਸਟਮ ਹੈ ਕਿ ਨੰਬਰ ਕੱਟੇ ਜਾਂਦੇ ਆ, ਡਰਾਈਵਿੰਗ ਲਾਇਸੈਂਸ, ਜਿਸ ਤਰੀਕੇ ਨਾਲ ਡਰਾਈਵਿੰਗ ਲਾਇਸੈਂਸ ਅਟੈਚ ਹੁੰਦਾ ਔਰ ਚਲਾਨ ਕੱਟਿਆ ਜਾਂਦਾ, ਤਾਂ ਮੌਕੇ ਦੇ ਉੱਪਰ ਡਰਾਈਵਿੰਗ ਲਾਇਸੈਂਸ ਦੇ ਪੁਆਇੰਟਸ ਜਿਹੜੇ ਆ ਕੱਟੇ ਜਾਂਦੇ ਆ, ਔਰ ਉਸੇ ਹਿਸਾਬ ਦੇ ਨਾਲ ਪੰਜਾਬ ਸਰਕਾਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹਾ ਹੀ ਸਿਸਟਮ ਲਾਗੂ ਕਰਨ ਜਾ ਰਹੀ ਹੈ ਤਾਂ ਕਿ ਲੋਕਾਂ ਨੂੰ ਹੋਰ ਅਵੇਅਰਨੈਸ ਹੋ ਸਕੇ ਸਾਧਨ ਚਲਾਉਂਦਿਆਂ ਹੋਇਆਂ ਟ੍ਰੈਫਿਕ ਰੂਲਸ ਦੇ ਪ੍ਰਤੀ, ਕਿਉਂਕਿ ਜਦੋਂ ਚੰਡੀਗੜ੍ਹ ਲੋਕ ਜਾਂਦੇ ਆ ਤਾਂ ਗੱਡੀ 60 ਤੋਂ ਉੱਪਰ ਨਹੀਂ ਚਲਾਉਂਦੇ, ਔਰ ਜਿਵੇਂ ਹੀ ਚੰਡੀਗੜ੍ਹ ਦਾ ਬਾਰਡਰ ਟੱਪ ਕੇ ਮੋਹਾਲੀ ਜਾਂ ਜ਼ੀਰਕਪੁਰ ਵਾਲੇ ਬੰਨੇ ਪਹੁੰਚਦੇ ਆ, ਉਦੋਂ ਫਿਰ ਰੇਸ ਦੱਬ ਦਿੰਦੇ ਆ। ਪਰ ਪੂਰੇ ਪੰਜਾਬ ਦੇ ਵਿੱਚ ਹੁਣ ਜਿੰਨੀ ਲਿਮਿਟ ਹੋਏਗੀ ਸਪੀਡ ਦੀ, ਸਪੀਡ ਲਿਮਿਟ ਤੋਂ ਓਵਰ ਤੁਸੀਂ ਗੱਡੀ ਚਲਾਉਂਦੇ ਹੋਏ ਨਜ਼ਰ ਆਏ ਤਾਂ ਮੌਕੇ ਤੇ ਹੀ ਚਲਾਨ ਹੋਏਗਾ, ਸਿਫਾਰਸ਼ਾਂ ਹੋਣੀਆਂ ਬੰਦ ਹੋ ਜਾਣਗੀਆਂ। ਇਹ ਵੀ ਜ਼ਿਕਰ ਮੁੱਖ ਮੰਤਰੀ ਨੇ ਕੀਤਾ ਔਰ ਨਾਲ ਹੀ ਵਿਦੇਸ਼ਾਂ ਦੀ ਤਰਜ਼ ਤੇ ਪੰਜਾਬ ਸਰਕਾਰ ਸੜਕ ਸੁਰੱਖਿਆ ਨੂੰ ਲੈ ਕੇ ਨਵਾਂ ਸਿਸਟਮ ਲਾਗੂ ਕਰਨ ਜਾ ਰਹੀ ਹੈ। ਕੈਮਰਾ ਪਰਸਨ ਵਿਕਰਮ ਦੇ ਨਾਲ ਵਿਕਰਮ ਸਿੰਘ, pro Punjab TV, Jalandhar.